ਤੁਹਾਡਾ ਕਿਰਿਆ ਨਿਕਲ ਆਇਆ, ਉਹ ਵੀ ਮੇਰਾ ਪੁੱਤਰ ਕਿ ਆਪਣੇ ਘਰ ਦੇ ਵਿੱਚ ਚੋਰੀ ਕਰਨ ਲੱਗ ਪਿਆ ਵਾ ਤੇ ਨਾਮ ਵਿਚਾਰੀ ਚਾਚੀ ਦੇ ਲਗਵਾ ਤਾ।
ਚੱਲ, ਇਸ਼ਿਕਾ ਤੇ ਚਲ ਗਈ ਟਿਊਸ਼ਨ ਤੇ, ਕਮਰਾ ਸੈੱਟ ਕਰ ਦਵਾਂ।
ਕਿਰਨ, ਅਹ, ਮੈਂ ਹਮ, ਨਹੀਂ, ਕੋਈ ਨਹੀਂ, ਮੈਂ ਗੱਲ ਕਰਨੀ ਸੀ ਤੇਰੇ ਨਾਲ।
ਦੀਦੀ ਤੁਸੀਂ ਆ ਜਾਓ, ਬਹਿ ਜਾਓ। ਹਾਂ ਹਾਂ ਕਰੋ, ਕਿਹੜੀ ਗੱਲ ਕਰਨੀ ਹੈ?
ਕਿਰਨ, ਮੈਨੂੰ ਮਾਫ ਕਰ ਦੇ।
ਮਾਫ਼?
ਮ- ਮੈਂ ਤੇਰੇ ਨਾਲ ਬਹੁਤ ਮਾੜਾ ਸਲੂਕ ਕੀਤਾ। ਮੈਂ ਖੁਦ ਵੀ ਕੀਤਾ ਤੇਰੇ ਨਾਲ ਮਾੜਾ ਸਲੂਕ ਤੇ ਘਰਦਿਆਂ ਕੋਲੋਂ ਵੀ ਤੇਰੇ ਨਾਲ ਮਾੜਾ ਸਲੂਕ ਕਰਾਇਆ। ਇਸ ਘਰ 'ਚ ਜਿੰਨਾ ਵੀ ਮਾਹੌਲ ਤੇਰੇ ਲਈ ਮਾੜਾ ਹੋਇਆ ਨਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਚੁੱਕਣਾ ਤੇ ਮੈਂ ਹੀ ਦਿੱਤੀਆਂ। ਮੈਂ ਮੰਮੀ ਨੂੰ, ਤਾਈ ਜੀ ਨੂੰ, ਚਾਚੀ ਜੀ ਨੂੰ, ਸਾਰਿਆਂ ਨੂੰ ਤੇਰੇ ਬਰਖਲਾਫ ਬਹੁਤ ਭੜਕਾਇਆ। ਸੱਚ ਦੱਸਾਂ ਤੇ ਅੱਜ ਵੀ ਮੈਂ ਮੰਮੀ ਨੂੰ ਆਂਦਿਆਂ ਹੀ ਤੇਰੇ ਵੱਲੋਂ ਬਹੁਤ ਭੜਕਾਇਆ ਕਿ ਮੰਮੀ ਤੇਰੇ ਨਾਲ ਪਿਆਰ ਨਾਲ ਨਾ ਬੋਲਣ, ਪਰ ਮੈਨੂੰ ਮਾਫ ਕਰ ਦੇ। ਮੇਰੇ ਕੋਲ ਬਹੁਤ ਗਲਤੀਆਂ ਹੋ ਗਈਆਂ ਕਿਰਨ, ਮੈਨੂੰ ਮਾਫ ਕਰ ਦੇ।
ਦੀਦੀ
ਮੈਂ ਮੈਂ ਆਪਣੀਆਂ ਭਾਬੀਆਂ ਨੂੰ ਕਦੀ ਭਾਬੀਆਂ ਸਮਝ ਹੀ ਨਹੀਂ ਪਾਈ।
ਤੁਸੀਂ
ਮੈਨੂੰ ਮਾਫ ਕਰ ਦੇ।
ਚਲੋ ਇੱਥੇ ਬੈਠੋ, ਆਓ ਮੇਰੀ ਗੱਲ ਸੁਣੋ, ਬੈਠੋ। ਕੋਈ ਗੱਲ ਨਹੀਂ, ਮਾਫੀ ਮੰਗਣ ਦੀ ਕਿਹੜੀ ਗੱਲ ਆ? ਵੇਖੋ, ਤੁਸੀਂ ਸਾਡੇ ਤੋਂ ਵੱਡੇ ਜੇ, ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਨਾਲੇ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋ ਗਿਆ, ਇਹੋ ਹੀ ਬੜੀ ਵੱਡੀ ਗੱਲ ਆ। ਸਭ ਤੋਂ ਵਧੀਆ ਗੱਲ ਆ ਕਿ ਅੱਜ ਪਹਿਲੀ ਵਾਰੀ ਤੁਸੀਂ ਆਏ ਤੇ ਇੰਨੇ ਪਿਆਰ ਨਾਲ ਬੋਲੇ, ਨਹੀਂ ਤੇ ਹਮੇਸ਼ਾ ਤੁਸੀਂ ਲੜਾਈ ਦੇ ਮੂਡ ਦੇ ਵਿੱਚ ਹੀ ਆਉਂਦੇ ਸੀ। ਬਾਕੀ ਹੋਰ ਸੁਣਾਓ, ਕਾਸ਼ ਵੀ ਠੀਕ ਆ?
ਹਮ,
ਤੁਹਾਡੀ ਸੱਸ ਕਿਵੇਂ, ਉਹ ਠੀਕ ਆ?
ਸੱਸ ਮੇਰੀ ਠੀਕ ਹੈ।
ਉਹ ਤੇ ਕਾਫੀ ਵਧੀਆ ਨੇਚਰ ਦੇ ਲੱਗਦੇ ਨਾ।
ਦੂਰੋਂ ਸਾਰੇ ਬੜੇ ਚੰਗੇ ਹੁੰਦੇ ਕਿਰਨ, ਕੋਲ ਬਹਿ ਕੇ ਕੱਟਣੀਆਂ ਪੈਣ ਫਿਰ ਪਤਾ ਲੱਗਦਾ।
ਕੀ ਮਤਲਬ? ਇਹਦਾ ਮਤਲਬ ਤੁਹਾਡਾ ਵੀ ਹਾਲ ਉਹ ਹੀ ਆ ਜੋ ਇਸ ਘਰ ਦੀਆਂ ਨੂੰਹਾਂ ਦਾ ਵਾ। ਮਤਲਬ ਇੱਕ ਧੀ ਦੀ ਦਰਦ ਭਰੀ ਕਹਾਣੀ ਹੋਰ ਚੱਲ ਰਹੀ ਹੈ। ਪਰ ਮੈਂ ਤੁਹਾਨੂੰ ਨਾ ਇਹੋ ਹੀ ਕਹਿਣਾ ਚਾਹਾਂਗੀ, ਜਿਸ ਤਰ੍ਹਾਂ ਅੱਜ ਸਾਰੀਆਂ ਨੂੰਹਾਂ ਨੇ ਆਪਣੇ ਹੱਕ ਦੇ ਲਈ, ਆਪਣੀ ਇੱਜ਼ਤ ਦੇ ਲਈ ਆਵਾਜ਼ ਚੁੱਕੀ ਆ ਨਾ, ਤੁਸੀਂ ਵੀ ਚੁੱਕੋ। ਉਹ ਕਦੋਂ ਤੱਕ ਤੁਸੀਂ ਸਹਿੰਦੇ ਆਓਗੇ? ਇੰਨੀ ਵੱਡੀ ਤੁਹਾਡੀ ਕੁੜੀ ਹੋ ਚੁੱਕੀ ਆ।
ਇਸ ਤਰ੍ਹਾਂ ਤੇ ਉਹਨਾਂ ਦਾ ਲਾਲਚ ਵਧੀ ਜਾਣਾ, ਤੇ ਕਦੋਂ ਤੱਕ ਚਾਚੀ ਜੀ ਵਿਚਾਰੇ ਸਾਰਾ ਕੁਝ ਕਰਦੇ ਰਹਿਣਗੇ? ਅੱਜ ਤੋਂ ਤੁਸੀਂ ਵੀ ਉਹ ਸਾਰਾ ਕੁਝ ਕਰੋ ਜੋ ਇਸ ਘਰ ਦੀਆਂ ਨੂੰਹਾਂ ਕਰਨ ਦੀਆਂ। ਧੀ ਦੀ ਦਰਦ ਭਰੀ ਕਹਾਣੀ ਅੱਜ ਤੋਂ ਖਤਮ ਤੇ ਨਵੀਆਂ ਕਹਾਣੀ ਸ਼ੁਰੂ।
ਕਿਰਨ, ਮੈਂ ਤੇਰੇ ਨਾਲ ਇੰਨਾ ਮਾੜਾ ਕੀਤਾ, ਤੂੰ ਫੇਰ ਵੀ ਮੇਰੇ ਲਈ ਚੰਗਾ ਸੋਚਦੀ ਪਈ ਆ, ਤੂੰ ਫੇਰ ਵੀ ਮੈਨੂੰ ਸਮਝਾਉਂਦੀ ਪਈ ਆ। ਮੇਰੀ ਮੱਤ ਮਾਰੀ ਗਈ ਸੀ ਕਿ ਮੈਂ ਤੈਨੂੰ ਸਮਝ ਨਾ ਸਕੀ। ਮੈਨੂੰ ਮਾਫ ਕਰ ਦੇ ਕਿਰਨ, ਮੈਨੂੰ ਮਾਫ ਕਰ ਦੇ।
ਝਾਈ ਜੀ, ਕੀ ਲੱਭਦੇ ਪਏ ਹੋ?
ਦੱਸੋ। ਆ ਮੈਂ ਵੇ ਐਨਕ ਰੱਖੀ ਸੀ, ਪਤਾ ਨਹੀਂ ਕਿੱਥੇ ਰੱਖੀ ਗਈ ਆ।
ਉਹ ਕਿਹਦੀ ਪਈ ਏ?
ਉਹ ਮੇਰੀ ਨਹੀਂ ਹੈਗੀ, ਮੇਰੀ ਪਤਾ ਨਹੀਂ ਕਿੱਥੇ ਰੱਖੀ ਗਈ ਹੈ।
ਚਲੋ ਮੈਂ ਤੁਹਾਨੂੰ ਲੱਭ ਦਿੰਨੀ ਆ ਇਹਨਾਂ, ਭਾਵੇਂ ਪਿੱਛੇ ਰੱਖੀ ਹੋਵੇ, ਨਹੀਂ ਹੈਗੀ।
ਹਾਂ
ਮੇਰੀ ਗੱਲ ਸੁਣੋ ਪਹਿਲਾਂ ਤੁਸੀਂ।
ਹਾਂ, ਦੱਸੋ।
ਝਾਈ ਜੀ, ਪਹਿਲੇ ਦੱਸੋ, ਮੈਂ ਤੁਹਾਡੀ ਧੀ ਹੈਗੀ ਆ ਨਾ?
ਆਹੋ, ਨਹੀਂ, ਧੀਆਂ ਧੀਆਂ ਹੀ ਹੁੰਦੀਆਂ ਤੇ ਨੂੰਹਾਂ ਨੂੰਹਾਂ ਹੀ ਹੁੰਦੀਆਂ। ਤੂੰ ਦੱਸ ਕਿਹੜੇ ਕੰਮ ਆਈ ਐ?
ਝਾਈ ਜੀ, ਮੇਰੀ ਗੱਲ ਸੁਣੋ ਪਹਿਲੇ, ਚੁੱਪ ਕਰ ਜਾਓ, ਆਰਾਮ ਨਾਲ ਪਿਆਰ ਨਾਲ ਮੇਰੀ ਗੱਲ ਸੁਣੋ।
ਨਹੀਂ, ਪਿਆਰ ਗਿਆ ਢੱਠੇ ਖੂਹ ਚ। ਤੂੰ ਐਵੇਂ ਨਹੀਂ ਥੱਲੇ ਆਉਣ ਵਾਲੀ, ਕਿਸੇ ਕੰਮ ਨਾਲ ਹੀ ਆਈ ਐ। ਦੱਸ ਕਿਹੜਾ ਕੰਮ ਈ?
ਝਾਈ ਜੀ, ਮੇਰੀ ਗੱਲ ਸੁਣੋ ਫਿਰ। ਤੁਸੀਂ ਕਹਿੰਦੇ ਵੀ ਮੈਂ ਉੱਚੀ ਬੋਲਾਂ, ਮੈਂ ਉੱਚੀ ਨਹੀਂ ਜੇ ਬੋਲਣਾ ਤੁਹਾਡੇ ਨਾਲ। ਮੈਂ ਤੁਹਾਨੂੰ ਵੇਖੋ, ਤੁਸੀਂ ਸਾਡੀ ਮਾਂ ਜੀ ਨਾ, ਮੇਰੀ ਗੱਲ ਸੁਣੋ ਪਿਆਰ ਨਾਲ। ਤੁਸੀਂ ਨੂੰਹਾਂ ਨੂੰ ਨਾ ਪਿਆਰ ਨਾਲ ਬੁਲਾਇਆ ਕਰੋ। ਦੇਖੋ, ਮੇਰੀ ਗੱਲ ਸੁਣੋ ਝਾਈ ਜੀ, ਪੁਸ਼ਪਿੰਦਰ ਭੈਣ ਜੀ ਦਾ ਵੀ ਸੁਭਾਅ ਤੁਹਾਨੂੰ ਪਤਾ, ਰਾਜ ਦਾ ਵੀ ਪਤਾ, ਉਹ ਵੀ ਮੰਜੂ ਦੀ ਬੇਇੱਜ਼ਤੀ ਕਰਨ ਲੱਗਿਆ ਨਹੀਂ ਸੋਚਦੇ ਤੇ ਰਾਜ ਭੈਣ ਜੀ ਵੀ ਨਹੀਂ ਸੋਚਦੇ। ਝਾਈ ਜੀ, ਤੁਸੀਂ ਨੂੰਹਾਂ ਨੂੰ ਪਿਆਰ ਕਰੋ। ਵੇਖੋ ਮੰਜੂ ਕਿੰਨੀ ਵਿਚਾਰੀ ਠੀਕ ਨਹੀਂ ਹੈਗੀ ਹੈ, ਮੰਜੂ ਵੀ, ਉਹਦਾ ਵੀ ਹਾਲ ਕੀ ਹੋ ਜਾਏ। ਪੂਜਾ ਨੂੰ ਚੰਗੀ ਭਲੀ ਨੂੰ ਸਟੈਨ ਕੀਤਾ ਪਿਆ ਏ ਹੈ, ਤੇ ਕਿਰਨ ਨੂੰ ਜਸਬੀਰ ਨੇ ਦੁਖੀ ਕੀਤਾ ਹੈ। ਝਾਈ ਜੀ, ਮੇਰੀ ਗੱਲ ਸੁਣੋ, ਪਹਿਲੇ ਮੇਰੀ ਗੱਲ ਸੁਣ ਲੈ, ਫਿਰ ਜਿੰਨੀਆਂ ਮਰਜ਼ੀ ਤੁਸੀਂ ਮੈਨੂੰ ਛਿੱਤਰ ਮਾਰ ਲਿਆ ਜੇ, ਮੈਂ ਥੱਲੇ ਬਹਿ ਜਾਂਗੀ, ਮੇਰੇ ਸਿਰੇ ਜਿੰਨੀਆਂ ਮਰਜ਼ੀ ਜੁੱਤੀਆਂ ਮਾਰ ਲਿਆ ਜੇ। ਝਾਈ ਜੀ, ਮੇਰੀ ਗੱਲ ਸੁਣੋ, ਵੇਖੋ ਤੁਸੀਂ ਇਸ ਘਰ ਦੇ ਵੱਡੇ ਹੋ, ਤੁਹਾਡਾ ਕਹਿਣਾ ਕੋਈ ਨਹੀਂ ਟਾਲ ਸਕਦਾ, ਨਹੀਂ ਟਾਲ ਸਕਦਾ ਨਾ?
ਹਾਂ।
ਦੇਖੋ ਝਾਈ ਜੀ, ਵਾਹਿਗੁਰੂ ਤੁਹਾਨੂੰ ਉਮਰ ਬਖਸ਼ੇ, ਜਿਹੜਾ ਇਸ ਦੁਨੀਆ ਤੇ ਆਇਆ ਨਾ ਉਹਨੇ ਜਾਣਾ ਵੀ। ਝਾਈ ਜੀ, ਤੁਸੀਂ ਆਪਣੇ ਪੋਤਰਿਆਂ ਨੂੰ ਖੁਸ਼ ਨਹੀਂ ਵੇਖਣਾ ਚਾਹੁੰਦੇ?
ਨਹੀਂ, ਪੋਤਰੇ ਮੇਰੇ ਚੰਗੇ ਭਲੇ ਨੇ, ਹੱਸਦੇ ਖੇਡਦੇ ਨੇ, ਜਨਾਨੀਆਂ ਨੇ ਉਹਨਾਂ ਜੁੱਤੀ ਥੱਲੇ ਰੱਖਿਆ ਹੋਇਆ ਵੈ, ਤੇ ਪੁੱਤਰ ਮੇਰੇ ਵੀ ਸਭ ਕੁਝ ਚੰਗੇ ਭਲੇ ਨੇ।
ਝਾਈ ਜੀ, ਚੰਗੇ ਭਲਿਆਂ ਵਿੱਚ ਤੇ ਨੂੰਹਾਂ ਨੂੰ ਜੁੱਤੀ ਥੱਲੇ ਰੱਖਣ 'ਚ ਨਾ ਜ਼ਮੀਨ ਅਸਮਾਨ ਦਾ ਫਰਕ ਜੀ। ਅਸੀਂ ਇੱਜ਼ਤ ਦੇਣੀ ਉਹਨਾਂ ਨੂੰ, ਨਾ ਕਿ ਅਸੀਂ ਉਹਨਾਂ ਨੂੰ ਜੁੱਤੀ ਥੱਲੇ ਰੱਖਣਾ।
ਨੀ ਚੱਲ ਚੱਲ, ਤੇਰੇ ਵਰਗੇ ਕਈ ਮੈਂ ਵੇਖਿਆ ਲੈਕਚਰ ਦਿੰਦੀਆਂ ਨੇ। ਚੱਲ ਚੱਲ ਇੱਥੋਂ ਪਰੇ ਹੋ ਜਾ ਕੇ ਦਫਾ ਜਾ ਇੱਥੋਂ।
ਝਾਈ ਜੀ, ਜਦੋਂ ਕੱਲ ਨੂੰ ਫਿਰ ਚੜ੍ਹਾਈ ਕਰ ਗਏ ਨਾ ਤੁਸੀਂ, ਤੇ ਕਿਸੇ ਨੇ ਨਹੀਂ ਆਉਣਾ ਤੁਹਾਨੂੰ ਚੁੱਕਣ ਵਾਸਤੇ।
ਅੱਛਾ।
ਪੋਤਰਿਆਂ ਨੇ ਆਪਣੀਆਂ ਜਨਾਨੀਆਂ ਕਦੋਂ ਤੱਕ ਬਰਦਾਸ਼ਤ ਕਰਨਗੇ, ਕਦੋਂ ਤੱਕ ਵੇਖਣਗੇ ਉਹ? ਉਹਨਾਂ ਨੂੰ ਵੀ ਆਪਣੇ, ਉਹਨਾਂ ਨੇ ਆਪਣੇ ਘਰ ਵਸਾਣੇ ਨੇ। ਤੇ ਮ- ਮੈਨੂੰ ਲੱਗਦਾ ਜੇ ਅਸੀਂ ਐਵੇਂ ਰਹੀਆਂ ਨਾ, ਤੇ ਉਹਨਾਂ ਦੇ ਘਰ ਨਹੀਂ ਵਸਣੇ ਵਿਚਾਰਿਆਂ ਦੇ। ਤੇ ਫਿਰ ਕੌਣ ਜੇ ਤੁਹਾਡੇ ਨਾਲ? ਪਤਾ ਨਹੀਂ ਝਾਈ ਜੀ ਮੌਤ ਕਿਵੇਂ ਆਣੀ ਹੈ, ਮੰਜੀ ਤੇ ਪੈ ਕੇ ਆਣੀ ਹੈ ਕਿ ਤੁਰਦੇ ਫਿਰਦੇ ਆ ਜਾਣੀ ਹੈ, ਇਹ ਨਹੀਂ ਜੇ ਪਤਾ। ਤੇ ਕੌਣ ਸੇਵਾ ਕਰੇਗਾ ਜੇ? ਝਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਹੁਣ ਬਜ਼ੁਰਗ ਜੀ, ਦਾਦੀਆਂ ਦੀ ਤਾਂ ਕਹਿੰਦੇ ਦੇਖੋ ਤੁਹਾਡੀ ਤੀਜੀ ਪੀੜ੍ਹੀ ਆ ਹੁਣ ਉਹ। ਤੇ ਤੁਸੀਂ ਇਹਨਾਂ ਨੂੰ ਸਵਾਰ ਦਿਓ ਝਾਈ ਜੀ। ਆਹ ਵੇਖੋ, ਨੂੰਹਾਂ ਦਾ ਘਰ ਸਵਾਰ, ਉਹਨਾਂ ਨੂੰ ਖੁਸ਼ ਕਰ ਦਿਓ ਝਾਈ ਜੀ। ਤੁਸੀਂ ਉਹਨਾਂ ਦਾ ਸਾਥ ਦਿਓ ਵਿਚਾਰੀਆਂ ਦਾ, ਉਹਨਾਂ ਨੂੰ ਨਰਕ ਤੋਂ ਕੱਢ ਦਿਓ, ਉਹਨਾਂ ਨੂੰ ਕੱਢ ਦਿਓ ਨਰਕ ਤੋਂ। ਬੜੀਆਂ ਦੁਖੀ ਨੇ ਵਿਚਾਰੀਆਂ। ਦੇਖੋ, ਜੋ ਵਿਆਹੀਆਂ ਆਈਆਂ ਨੇ ਨਾ ਇਸ ਘਰ 'ਚ, ਮੈਂ ਕਹਿੰਦੀ ਕਾਲੇ ਪਾਣੀ ਦੀ ਸਜ਼ਾ ਵੀ ਚੰਗੀ ਹੁੰਦੀ ਜੇ ਉਹਨਾਂ ਨੂੰ ਵਾਸਤੇ, ਉਹ ਵੀ ਵਿਚਾਰੀਆਂ ਵਾਸਤੇ ਮਾੜੀ ਜੇ। ਉਹਨਾਂ ਨੂੰ ਇਹ ਜੀ ਸਜ਼ਾ ਨਾ ਦਿਓ ਕਿ ਕੁੜੀਆਂ ਵਿਚਾਰੀਆਂ ਹੱਸਣਾ ਹੀ ਭੁੱਲ ਗਈਆਂ ਨੇ, ਤੇ ਮੈਂ ਕਹਿੰਦੀ ਹੁਣ ਤੇ ਜੀਣਾ ਵੀ ਨਹੀਂ ਚਾਹੁੰਦੀਆਂ ਵਿਚਾਰੀਆਂ। ਝਾਈ ਜੀ, ਆ ਵੇਖੋ, ਜ਼ਿੰਦਗੀ ਸਵਾਰ ਦਿਓ ਕੁੜੀਆਂ ਦੀ, ਬਦਲ ਲਓ ਆਪਣੇ ਆਪ ਨੂੰ, ਬਦਲੋ ਤੁਸੀਂ ਆਪਣੇ ਆਪ। ਤੁਸੀਂ ਤੇ ਸ਼ੁਰੂਆਤ ਕਰੋ ਆਪਣੀ, ਤੁਸੀਂ ਸ਼ੁਰੂਆਤ ਕਰੋਗੇ ਨਾ, ਇਹ ਦੋਨੋਂ ਜਣੀਆਂ ਆਪੇ, ਤਿੰਨੋਂ ਜਣੀਆਂ ਆਪੇ ਹੀ ਬਦਲ ਜਾਣਗੀਆਂ।
ਨਹੀਂ, ਤੁਸੀਂ ਨੂੰਹਾਂ ਕੋਲ ਡਰਦੀਆਂ ਜੀ ਤੇ ਮੈਂ ਕਿਸੇ ਕੋਲ ਨਹੀਂ ਡਰਦੀ। ਮੈਨੂੰ ਡਰਾ ਨਾ ਆ, ਆਈ ਵੱਡੀ ਮੈਨੂੰ ਡਰਾਣ।
ਝਾਈ ਜੀ, ਮੈਂ ਤੁਹਾਨੂੰ ਕੀ ਡਰਾਣਾ, ਕੀ ਡਰਾ ਸਕਦੀ ਹਾਂ ਮੈਂ ਤੁਹਾਨੂੰ? ਤੁਹਾਨੂੰ ਤੇ ਵਕਤ ਹੀ ਡਰਾਵੇ ਤੇ ਡਰਾਵੇ, ਮੈਂ ਨਹੀਂ ਤੁਹਾਨੂੰ ਡਰਾ ਸਕਦੀ, ਕਿਉਂਕਿ ਮੈਂ ਤੇ ਆਪ ਹੀ ਡਰੀ ਪਈ ਹਾਂ ਇੱਥੇ। ਝਾਈ ਜੀ, ਮੇਰੀ ਗੱਲ ਸੁਣੋ, ਜਦੋਂ ਬੰਦਾ ਮਰਦਾ ਨਾ, ਜਦੋਂ ਸਾਰੇ ਉੱਠ ਕੇ ਕਹਿੰਦੇ ਨੇ ਬੜੀ ਮਾੜੀ ਸੀ ਬੁੱਢੀ, ਬੜੀ ਮਾੜੀ ਸੀ, ਚੰਗਾ ਮਗਰੋਂ ਲੈ ਗਈ, ਤੇ ਸਮਝੋ ਨੇ ਨਰਕ ਹੀ ਖੱਟਿਆ ਜੀ। ਜੇ ਸਾਰੇ ਕਹਿਣ ਨਾ, ਹਾਏ ਵਿਚਾਰੀ ਕਿੰਨੀ ਚੰਗੀ ਸੀ, ਕਿੰਨੇ ਲੋਕਾਂ ਦੇ ਕੰਮ ਸਵਾਰਦੀ ਸੀ, ਹੈ ਨਾ, ਬੜਾ ਹੱਸ ਕੇ ਬੋਲਦੀ ਸੀ, ਸਭ ਦੇ ਕੰਮ ਆਉਂਦੀ ਸੀ, ਸਮਝ ਲਓ ਉਹਦਾ ਸਵਰਗਾਂ 'ਚ ਵਾਸਾ ਹੋਇਆ, ਕਿਉਂਕਿ ਦੁਨੀਆ 'ਚ ਨਾਮ ਖੱਟ ਗਿਆ। ਤੇ ਝਾਈ ਜੀ, ਮੇਰੀ ਗੱਲ ਸੁਣ ਲਓ, ਤੁਸੀਂ ਤੁਸੀਂ ਵੀ ਆਪਣਾ ਐਵੇਂ ਨਾਮ ਬਣਾਓ ਕਿ ਕੱਲ ਨੂੰ ਤੁਹਾਡੇ ਪੋਤਰੇ ਵੀ ਕਹਿਣ, ਤੁਹਾਡੀਆਂ ਪੋਤਰੇ ਨੂੰਹਾਂ ਵੀ ਕਹਿਣ ਕਿ ਸਾਡੀ ਦਾਦੀ ਬੜੀ ਚੰਗੀ ਸੀ, ਸਾਡੀ ਦਾਦੀ ਨੇ ਸਾਡਾ ਸਾਥ ਦਿੱਤਾ, ਸਾਡੀ ਦਾਦੀ ਨੇ ਸਾਨੂੰ ਇੰਝ ਕੀਤਾ। ਤੁਹਾਨੂੰ ਯਾਦ ਕਰ ਕਰਕੇ ਨਾ ਉਹ ਰੋਇਆ ਕਰਨ। ਜਦ ਦਾਦੀਆਂ ਦੀ ਯਾਦ ਆਉਂਦੀ ਹੈ ਨਾ, ਮ- ਐਵੇਂ ਥੋੜਾ ਕਹਿੰਦੇ ਨੇ ਮਾਪਿਆਂ ਨਾਲੋਂ ਵੱਧ ਕੇ ਦਾਦੀ ਦਾਦੇ ਹੁੰਦੇ ਨੇ। ਜੋ ਦਾਦੀ ਦਾਦੇ ਪਿਆਰ ਕਰਦੇ ਨੇ ਨਾ, ਕੋਈ ਵੀ ਜਦੋਂ ਮਾਂ ਪਿਓ ਵੀ ਪਿਆਰ ਨਹੀਂ ਨਾ ਕਰਦੇ ਤੇ ਦਾਦੀ ਭੱਜ ਕੇ ਕਹਿੰਦੀ ਏ, ਹਾਏ ਮੇਰੇ ਬੱਚੇ ਨੂੰ ਕੁਛ ਨਹੀਂ ਕਹਿਣਾ, ਮੇਰੇ ਬੱਚੇ ਨੂੰ ਨਹੀਂ ਕੁਛ ਕਹਿਣਾ, ਮੈਂ ਆਪੇ ਗੱਲ ਕਰ ਲੂੰਗੀ। ਮਾਂ ਭਾਵੇਂ ਕਿਸੇ ਨਾਲ ਲੜਨ ਨਾ ਜਾਵੇ ਬਾਹਰ, ਕੋਈ ਬੱਚੇ ਨੂੰ ਮਾਰ ਦੇ ਤੇ ਦਾਦੀ ਪਹਿਲਾਂ ਉੱਠ ਕੇ ਤੁਰ ਪੈਂਦੀ ਸੀ ਲੜਨ ਵਾਸਤੇ, ਭਾਵੇਂ ਉਹਨੂੰ ਗੱਲ ਦਾ ਨਾ ਪਤਾ ਹੋਵੇ, ਪਰ ਉਹਨੇ ਜਾ ਕੇ ਕਹਿ ਦੇਣਾ, ਖਬਰਦਾਰ ਮੇਰੇ ਬੱਚਿਆਂ ਨੂੰ ਕੁਛ ਕਿਹਾ ਤੇ, ਮੇਰੇ ਬੱਚਿਆਂ ਵੱਲ ਵੇਖਿਆ ਵੀ ਉੱਚੀ ਅੱਖ ਕਰਕੇ। ਤੇ ਦਾਦੀਆਂ, ਦਾਦੀ ਬਣੋ ਝਾਈ ਜੀ, ਦਾਦੀ ਬਣੋ। ਬਾਕੀ ਮੈਨੂੰ ਨਹੀਂ ਲੱਗਦਾ ਝਾਈ ਜੀ ਤੁਸੀਂ ਇੰਨੀ ਉਮਰ ਵੇਖੋ ਤੁਹਾਡੀ ਹੋ ਗਈ ਹੈ, ਸਮਝਦਾਰ ਹੋ, ਸਿਆਣੇ ਹੋ, ਤੁਸੀਂ ਜੋ ਫੈਸਲਾ ਕਰੋਗੇ ਚੰਗਾ ਹੀ ਕਰੋਗੇ। ਪਰ ਬਸ ਮੇਰੀ ਇੱਕ ਵਾਰੀ ਕਹੀ ਗੱਲ ਜ਼ਰੂਰ ਸੋਚ ਲਿਆ ਜੇ। ਇਸ ਤੋਂ ਬਾਅਦ ਮੈਂ ਤੁਹਾਨੂੰ ਕੁਛ ਨਹੀਂ ਕਹਿਣਾ ਜੀ।
ਨਹੀਂ, ਦਿਮਾਗ ਖਰਾਬ ਹੋ ਗਿਆ ਤੇਰਾ?
ਅਜੇ ਇਸ ਤਰ੍ਹਾਂ ਬੋਲੀਦਾ ਆਪਣੀ ਮਾਂ ਨੂੰ? ਕਿਸ ਤਰ੍ਹਾਂ ਬੋਲਦਾ ਪਿਆ ਮੈਂ?
ਜਿੱਦਾਂ ਤੁਸੀਂ ਸੁਣਨ ਦੇ ਜੇ, ਮੇਰੀ ਦਾਦੀ ਤੇ ਮੇਰੀ ਝਾਈ ਨੂੰ ਧੱਕਾ ਕੀ ਸੋਚ ਕੇ ਮਾਰਿਆ ਤੁਸੀਂ?
ਧੱਕਾ ਹੋਰ ਵੱਜਣਾ ਹੀ ਉਹਨਾਂ ਨੂੰ।
ਕਿਉਂ ਵੱਜਣਾ?
ਤੇ ਬਹੁਤੀ ਬਕਵਾਸ ਕਰੇਗਾ ਤੇ ਤੈਨੂੰ ਵੀ ਵੱਜਣਾ ਈ।
ਐਦਾਂ ਕਿੱਦਾਂ ਵੱਜਣਾ ਧੱਕਾ? ਜਿਹੜਾ ਤੁਸੀਂ ਹੱਥ ਚੁੱਕਿਆ ਨਾ ਉਹਨਾਂ ਤੇ, ਸਹੀ ਨਹੀਂ ਕੀਤਾ ਤੁਸੀਂ, ਮੈਂ ਤੁਹਾਨੂੰ ਕਹਿ।
ਅੱਜ ਤੈਨੂੰ ਦਾਦੀ ਦਾ ਹੱਥ ਚੁੱਕਿਆ ਨਜ਼ਰ ਆ ਗਿਆ, ਜਦੋਂ ਉਹ ਮੇਰੇ ਤੇ ਹੱਥ ਚੁੱਕਦੇ ਤੈਨੂੰ ਉਹ ਨਜ਼ਰ ਨਹੀਂ ਆਉਂਦਾ?
ਉਹ ਜਿੱਦਾਂ ਮਰਜ਼ੀ ਆ, ਅੱਜ ਤੋਂ ਬਾਅਦ ਇਹ ਹਰਕਤ ਨਹੀਂ ਹੋਣੀ ਚਾਹੀਦੀ। ਉਹ ਛੱਡੋ, ਅੱਜ ਅੱਜ ਤੋਂ ਬਾਅਦ ਮੌਕਾ ਕੀ ਦੇਣਾ, ਨਿਕਲੋ।
ਬਕਵਾਸ ਘੱਟ ਕਰ।
ਨਿਕਲੋ ਤੁਸੀਂ ਇੱਥੋਂ ਘਰੋਂ। ਜਿਹੜੀ ਤੁਸੀਂ ਹਰਕਤ ਕੀਤੀ ਨਾ, ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦਾ ਤੁਹਾਨੂੰ ਇਹ ਘਰ 'ਚ।
ਮੇਰੀ ਗੱਲ ਸੁਣ ਲੈ, ਅੱਜ ਮੈਨੂੰ ਓਦਾਂ ਹੱਥ ਲਾਇਆ ਈ ਤੇ ਐ ਨਾ ਹੋਵੇ ਤੇ ਤੂੰ ਵੀ ਮੇਰੇ ਕੋਲ ਛਿੱਤਰ ਖਾ ਲਵੇਂ।
ਹਾਂ ਹਾਂ, ਛਿੱਤਰ ਖਾ ਲਵੇ ਮਾਰਨੇ ਤੁਸੀਂ। ਚਲੋ ਇੱਥੋਂ ਨਿਕਲੋ। ਮੈਂ ਕਿਹਾ ਨਾ ਅੱਗੇ, ਮੈਂ ਤੁਹਾਨੂੰ ਮਾਂ ਕਹਿ ਕੇ ਖੁਸ਼ ਨਹੀਂ ਹੈਗਾ, ਤੇ ਨਿਕਲ ਜਾਓ ਹੁਣ ਇੱਥੋਂ।
ਕਿਉਂ, ਕੋਈ ਨਵੀਂ ਮਾਂ ਲਿਆਣੀ ਹੂੰ? ਬਕਵਾਸ ਕਰਦਾ ਮੈਂ।
ਮੈਂ ਕਿਹਾ ਨਾ ਚਲੋ।
ਅਜੇ।
ਵਾਹ ਮੰਮੀ ਵਾਹ, ਇਹੋ ਹਿੰਮਤ ਜੇ ਤੁਸੀਂ ਪਹਿਲਾਂ ਕੀਤੀ ਹੁੰਦੀ ਤੇ ਮੰਮੀ ਇਹ ਦਿਨ ਨਹੀਂ ਆਉਣੇ ਸੀ, ਅਜੇ ਦੀ ਇਹ ਹਾਲਾਤ ਹੀ ਨਹੀਂ ਹੋਣੀ ਸੀ। ਮੰਮੀ ਬਹੁਤ ਵਧੀਆ ਕੰਮ ਕੀਤਾ, ਐਸੇ ਲਾਇਕ ਹੈ ਇਹ।
ਉਹ ਬਹੁਤੀ ਬਕਵਾਸ ਨਾ ਕਰ, ਤੈਨੂੰ ਜਿਹੜੀ ਜ਼ਿਆਦਾ ਜ਼ਬਾਨ ਲੱਗ ਗਈ ਆ। ਜੇ ਬਹੁਤਾ ਮੇਰੇ ਨਾਲ ਉੱਚੀ ਨੀਵੀਂ ਕੀਤੀ ਨਾ, ਇੱਥੇ ਗੱਡ ਦੂੰਗਾ ਤੈਨੂੰ।
ਸ਼ਰਮ ਕਰ, ਤੇਰਾ ਵੱਡਾ ਭਰਾ ਵੈ, ਤੇ ਇਸ ਤਰ੍ਹਾਂ ਬੋਲੀਦਾ ਭਰਾ ਨੂੰ?
ਉਹ ਸ਼ਰਮ ਤੁਹਾਡੇ ਦੋਵਾਂ ਵਰਗਿਆਂ ਨਾਲ ਕਾਹਦੀ ਸ਼ਰਮ ਕਰਾਂ ਮੈਂ? ਟਕੇ ਦਾ ਵੱਡਾ ਭਰਾ ਵਾ ਇਹ।
ਸ਼ਰਮ? ਮੰਮੀ ਨੂੰ ਸ਼ਰਮ ਕਿੱਥੋਂ ਆਉਣੀ ਆ? ਸ਼ਰਮ ਤੇ ਇਹਦੇ ਲਾਗੋ ਲਾਗੋ ਨਹੀਂ ਲੰਘਦੀ। ਮੰਮੀ, ਇਹਨੇ ਬਹੁਤ ਗਲਤੀਆਂ ਕੀਤੀਆਂ ਨੇ ਤੇ ਹਰ ਗਲਤੀ ਉੱਤੇ ਮੈਂ ਇਹਦਾ ਵੱਡੇ ਭਰਾ ਹੋਣ ਦੇ ਨਾਤੇ ਮੈਂ ਫਰਜ਼ ਸਮਝ ਕੇ ਢੱਕਦਾ ਰਿਹਾ। ਜੇ ਮੈਂ ਤੁਹਾਨੂੰ ਇਹਦੇ ਬਾਰੇ ਦੱਸਾਂ, ਇਹਦੀਆਂ ਗਲਤੀਆਂ ਬਾਰੇ ਦੱਸਾਂ, ਇਹਦੀ ਹਰਕਤਾਂ ਦੱਸਾਂ, ਆਪਾਂ ਨੂੰ ਸ਼ਰਮ ਆ ਜਾਊਗੀ, ਪਰ ਮੰਮੀ ਇਹ ਬੰਦੇ ਨੂੰ ਨਹੀਂ ਕਦੀ ਸ਼ਰਮ ਆਊਗੀ।
ਅਰਜੁਨ, ਕੀ ਕਰਨਾ ਪਿਆ ਤੂੰ? ਮੈਨੂੰ ਨਾ ਸਹੀ ਸਹੀ ਨਾ ਪੂਰੀ ਗੱਲ ਦੱਸ।
ਮੰਮੀ, ਮੈਨੂੰ ਤੈਨੂੰ ਛੋਟਾ ਭਰਾ ਕਹਿਣ ਲੱਗੇ ਵੀ ਸ਼ਰਮ ਆ ਰਹੀ ਹੈ। ਤੁਹਾਨੂੰ ਪਤਾ ਮੰਮੀ, ਥੋੜੇ ਦਿਨ ਪਹਿਲਾਂ ਇਹਨੇ ਘਰ 'ਚ ਇੱਕ ਸ਼ੜਯੰਤਰ ਰਚਿਆ ਸੀ।
ਕੀ ਮਤਲਬ ਤੇਰਾ?
ਮੰਮੀ, ਥੋੜੇ ਦਿਨ ਪਹਿਲਾਂ ਜਿਹੜਾ ਚਾਚੀ ਤੇ ਚੋਰੀ ਦਾ ਇਲਜ਼ਾਮ ਲੱਗਾ ਸੀ, ਉਹ ਚੋਰੀ ਚਾਚੀ ਨੇ ਨਹੀਂ ਕੀਤੀ, ਉਹ ਚੋਰੀ ਇਹਨੇ ਕੀਤੀ ਹੈ, ਇਹਨੇ।
ਸਪਸ਼ਟ ਲਫ਼ਜ਼ਾਂ 'ਚ ਗੱਲ ਦੱਸ, ਗੱਲ ਕੀ?
ਚਾਚੂ, ਚਾਚੀ ਦੇ ਜਿਹੜਾ ਚੋਰੀ ਦਾ ਇਲਜ਼ਾਮ ਲੱਗਣ ਦਿਆ ਸੀ, ਉਹ ਚਾਚੀ ਨੇ ਨਹੀਂ ਕੀਤੀ, ਉਹ ਇਹਨੇ ਕੀਤੀ, ਇਹਨੇ।
ਹੂੰ ਹੂੰ
ਉਹ ਤੂੰ ਬੜੀ ਬਕਵਾਸ ਨਾ ਕਰ ਓਏ।
ਚੁੱਪ ਕਰ। ਕੀ ਹੈ ਸਬੂਤ ਤੇਰੇ ਕੋਲ?
ਸਬੂਤ ਚਾਹੀਦਾ ਚਾਚੂ ਤੁਹਾਨੂੰ?
ਹੂੰ।
ਅੱਜ ਇਹ ਸਬੂਤ ਮੈਂ ਵਿਖਾਊਂਗਾ ਚਾਚੂ ਤੁਹਾਨੂੰ। ਉਸ ਦਿਨ ਇਹਨੇ ਦਿਖਾਇਆ ਸੀ ਨਾ ਤੇ ਸਾਰੇ ਘਰ 'ਚ ਇਹ ਖਲੇਰਾ ਪਾਇਆ ਸੀ।
ਹੂੰ।
ਅੱਜ ਉਹ ਖਲੇਰਾ ਮੈਂ ਸਮੇਟੂੰਗਾ ਤੇ ਮੈਂ ਦੱਸੂੰਗਾ ਇਹਦੀ ਅਸਲੀਅਤ ਤੁਹਾਨੂੰ ਸਾਰਿਆਂ ਨੂੰ। ਇਹਨੇ ਚਾਚੀ ਦੀ ਵੀਡੀਓ ਬਣਾਈ ਸੀ ਤੇ ਚਾਚੂ ਮੈਂ ਵੀ ਇਹਦੀ ਵੀਡੀਓ ਬਣਾਈ ਸੀ।
ਲੈ ਦਿਖਾ ਕੇ।
ਤੁਹਾਡਾ ਗਿਰਿਆ ਨਿਕਲ ਆਇਆ, ਉਹ ਵੀ ਮੇਰਾ ਪੁੱਤਰ ਕਿ ਆਪਣੇ ਘਰ ਦੇ ਵਿੱਚ ਚੋਰੀ ਕਰਨ ਲੱਗ ਪਿਆ ਵਾ ਤੇ ਨਾਮ ਵਿਚਾਰੀ ਚਾਚੀ ਦੇ ਲਗਵਾਤਾ ਈ। ਥੋੜੀ ਜਿਹੀ ਤੇ ਸ਼ਰਮ ਕਰ ਲੈਂਦਾ, ਉਹਨੇ ਤੇਰਾ ਕੀ ਵਿਗਾੜਿਆ ਸੀ?
ਅਰਜੁਨ, ਤੂੰ ਪਹਿਲੋਂ ਕਿਉਂ ਨਹੀਂ ਗੱਲ ਦੱਸੀ? ਅਰਜੁਨ, ਤੂੰ ਉਸ ਦਿਨ ਕਿਉਂ ਨਹੀਂ ਗੱਲ ਦੱਸੀ ਏ?
ਚਾਚੂ, ਮੈਂ ਬਸ ਇਹ ਵੇਖਣਾ ਚਾਹੁੰਦਾ ਸੀ ਕਿ ਇਹ ਇਨਸਾਨ ਕਿੱਥੋਂ ਤੱਕ ਗਿਰ ਸਕਦਾ, ਇਹ ਇਨਸਾਨ ਇਹ ਘਰ ਕਿਉਂ ਤੋੜਨ ਦਿਆ ਵਾ। ਇਹ ਬਹੁਤ ਚਾਲਬਾਜ਼ ਨਿਕਲਿਆ।
ਕੀ ਜਵਾਬ ਹੈ ਤੇਰੇ ਕੋਲ ਇਸ ਗੱਲ ਦਾ? ਦੱਸ। ਤੂੰ ਤੇ ਉਸ ਦਿਨ ਬੜੇ ਕੌਨਫੀਡੈਂਸ 'ਚ ਕਹਿਣ ਡਿਆ ਹਾਂ ਕਿ ਮੇਰੇ ਕੋਲ ਸਬੂਤ ਆ, ਵੇਖੋ ਚਾਚੀ ਨੇ ਪੈਸੇ ਕੱਢੇ, ਤੇ ਚਾਚੀ ਨੂੰ ਤੂੰ ਹੀ ਕਿਹਾ ਹੋਇਆ ਨਾ ਪੈਸੇ ਕੱਢਣ ਨੂੰ, ਤੇ ਬਾਅਦ 'ਚੋਂ ਚਾਚੀ ਨੂੰ ਹੀ ਝੂਠਿਆਂ ਪਾਤਾ ਸੀ।
ਦੋ ਮਾਰ ਦੇ ਮੂੰਹ ਦੇ ਉੱਤੇ, ਤੈਨੂੰ ਪਤਾ ਲੱਗੇ।
ਜ਼ਰੂਰੀ ਥੋੜੀ ਆ ਕਿ ਮਾਰੂੰਗਾ ਤੇ ਫੇਰ ਹੀ ਅਹ, ਅਕਲ ਆਉਣੀ ਆ। ਆ ਵੱਜਣ ਹੀ ਡਈਆਂ ਵਾ। ਇਹ ਗੱਲਾਂ ਜਿਹੜੀਆਂ ਕਰਨ ਡਿਆ ਚਪੇੜਾਂ ਨਾਲੋਂ ਘੱਟ ਤੇ ਨਹੀਂ। ਕੋਈ ਬੱਚਾ ਤੇ ਹੈ ਨਹੀਂ ਆ ਕਿ ਜਿਹਨੂੰ ਕੁੱਟ ਕੇ ਸਮਝਾ ਲਈਏ। ਸਿਆਣਾ ਬਿਆਣਾ ਵਾ, ਸਮਝਦਾਰ ਆ।
ਗੋਲਡੀ,
ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਇਹ ਘਰ ਕਿਉਂ ਤੋੜਨ ਤੇ ਲੱਗਾ ਹੈ।
ਗੋਲਡੀ,
ਕਾਹਦੀ ਦੁਸ਼ਮਣੀ ਕੱਢਣ ਡਿਆ ਤੂੰ ਦੱਸ, ਸਮਝਾ ਜਰਾ ਮੈਨੂੰ ਵੀ। ਜੇ ਕੋਈ ਤੇਰੇ ਮਨ 'ਚ ਗੱਲ ਹੈ ਤੇ ਮੈਨੂੰ ਗੱਲ ਦੱਸ, ਹੋ ਸਕਦਾ ਤੇਰੀ ਗੱਲ ਸਹੀ ਹੋਵੇ। ਕੀ ਵਿਗਾੜਿਆ ਉਹਨੇ ਤੇਰਾ? ਤੇ ਨਾਲੇ ਕਿਸ ਤਰ੍ਹਾਂ ਤੂੰ ਅੱਜ ਆਪਣੀ ਮਾਂ ਦੇ ਹੱਥੀਂ ਪੈਣ ਡਿਆ ਓਏ? ਮੈਨੂੰ ਨਾ ਮਜਬੂਰ ਨਾ ਕਰ, ਇਹ ਨਾ ਹੋਵੇ ਤੂੰ ਆਪਣੀ ਮੰਮੀ ਨੂੰ ਘਰੋਂ ਕੱਢਣ ਡਿਆ ਸੀ, ਮੈਨੂੰ ਤੈਨੂੰ ਕੱਢਣਾ ਪਵੇ। ਸਿੱਧੀ ਤਰ੍ਹਾਂ ਦੱਸ ਦੇ। ਉਹ ਬੋਲੇਗਾ ਕੁਝ? ਕਿਉਂ ਕੀਤਾ ਇਹ ਸਾਰਾ ਕੁਝ ਹੈਗਾ? ਸਿੱਧੀ ਤਰ੍ਹਾਂ ਦੱਸ, ਨਹੀਂ ਤੇ ਇਹ ਨਾ ਹੋਵੇ ਤੂੰ ਆਪਣੀ ਮੰਮੀ ਨੂੰ ਬਾਹਰ ਕੱਢਣ ਡਿਆ ਸੀ, ਮੈਨੂੰ ਤੈਨੂੰ ਕੱਢਣਾ ਪਵੇ।
ਚਾਚੂ, ਮੈਂ ਸੋਨੀਆ ਦੀ ਦੀ ਗੱਲਾਂ 'ਚ ਆ ਗਿਆ ਸੀਗਾ। ਤਾਂ ਹਾਂਜੀ।
ਸੋਨੀਆ ਦੀਆਂ ਗੱਲਾਂ 'ਚ? ਉਹ ਕਿਸ ਤਰ੍ਹਾਂ? ਸੋਨੀਆ ਦਾ ਕੀ ਲੈਣਾ ਦੇਣਾ ਇਸ ਗੱਲ ਨਾਲ?
ਉਹਨਾਂ ਨੇ ਕਿਰਨ
ਵੀਡੀਓ ਤੇ ਤੂੰ ਬਣਾਈ, ਪੈਸੇ ਤੇ ਤੂੰ ਮੰਗੇ।
ਨੇ ਪਲਾਨ ਸੀਗਾ ਚਾਚੂ ਸਾਡੇ ਦੋਵਾਂ ਦਾ, ਕਿਰਨ ਚਾਚੀ ਕੋਲ ਉਹਨਾਂ ਨੇ ਬਦਲਾ ਲੈਣਾ ਸੀਗਾ ਕੋਈ, ਤੇ ਤਾਂ ਕਰਕੇ ਫਿਰ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਿਆ। ਮੈਨੂੰ ਮਾਫ ਕਰ ਦਿਓ ਚਾਚੂ, ਮੇਰੀ ਇਹੋ ਜਿਹੀ ਕੋਈ ਇੰਟੈਂਸ਼ਨ ਨਹੀਂ ਸੀ ਹੈਗੀ।
ਉਹ ਤੇ ਆਪ ਕੱਲ ਮਾਫੀ ਮੰਗ ਕੇ ਗਈ ਕਿਰਨ ਕੋ।
ਮਾਫ ਕਰ ਦਿਓ ਮੈਨੂੰ, ਤੋਂ ਬਾਅਦ ਨਹੀਂ ਹੁੰਦੀ।
ਭਾਬੀ, ਇਹ ਤੁਸੀਂ ਵੇਖੋ ਕੀ ਕਰਨਾ ਇਹਦੇ ਨਾਲ, ਕਿਉਂਕਿ ਮੇਰੇ ਤੇ ਨਾ ਤੂੰ ਮਨੋਂ ਹੀ ਲੱਥ ਗਿਆ।
ਅਜੇ ਤੈਨੂੰ ਸ਼ਰਮ ਨਾ ਆਈ? ਤੂੰ ਆਪਣੀ ਭੈਣ ਨਾਲ ਮਿਲ ਕੇ ਤੇ ਆਪਣੀ ਚਾਚੀ ਦੇ ਇਲਜ਼ਾਮ ਲਗਵਾਤੇ, ਉਹ ਵੀ ਚੋਰੀ ਦਾ। ਬਾਹਰ ਤੇ ਤੂੰ ਮਾੜਾ ਹੈ ਹੀ ਸੀ, ਤੇ ਘਰ ਵੀ ਨਾ ਤੂੰ ਸਾਰਿਆਂ ਦੀ ਨਿਗਾਹ ਚੋਂ ਗਿਰ ਗਿਆ ਵਾਂ। ਦੇਖ ਪੁੱਤਰ, ਮੈਂ ਮੰਨਦੀ ਹਾਂ ਕਿ ਮੇਰੀਆਂ ਵੀ ਬਹੁਤ ਗਲਤੀਆਂ ਸੀ, ਪਰ ਮੇਰੀ ਪਰਵਰਿਸ਼ ਐਡੀ ਮਾੜੀ ਵੀ ਨਹੀਂ ਸੀ ਕਿ ਮੇਰਾ ਪੁੱਤਰ ਐਡੀ ਗਿਰੀ ਹੋਈ ਹਰਕਤ ਕਰੇਗਾ। ਕੀ ਵਿਗਾੜਿਆ ਸੀ? ਆਪਣਾ ਆਪਣਾ ਵੱਡਾ ਭਰਾ ਹੀ ਦੇਖ ਲੈ, ਉਹ ਇਹ ਕੁਛ ਕਰਦਾ ਪਿਆ ਜਿਹੋ ਜਿਹਾ ਤੂੰ ਕਰਨ ਡਿਆ ਵਾ। ਪੁੱਤਰ, ਹਜੇ ਵੀ ਘੜੀ ਵੇਲਾ ਈ, ਸੁਧਰ ਜਾ, ਕਿਸੇ ਦੇ ਮਗਰ ਨਾ ਲੱਗ। ਤੂੰ ਦਾਦੀ ਦਾਦੀ ਕਰਦਾ ਵਾ ਨਾ, ਥੋੜਾ ਜਿਹਾ ਨਾ ਸਮਝਣ ਦੀ ਕੋਸ਼ਿਸ਼ ਕਰ ਪੁੱਤਰ। ਤੂੰ ਹੁਣ ਬੱਚਾ ਨਹੀਂ ਹੈਗਾ, ਤੈਨੂੰ ਸੋਟੀਆਂ ਮਾਰ ਦੇਵਾਂਗੇ ਜਾਂ ਚਪੇੜਾਂ ਮਾਰ ਦੇਵਾਂਗੇ ਤੇ ਤੂੰ ਸੁਧਰ ਜਾਏਗਾ। ਇਹ ਜਿੰਨੀ ਦੇਰ ਤੈਨੂੰ ਅੰਦਰੋਂ ਨਹੀਂ ਨਾ ਹੋਣਾ, ਉਨੀ ਦੇਰ ਨਹੀਂ ਤੂੰ ਸੁਧਰਨਾ। ਸੋਚ, ਸਮਝ। ਦੇਖ, ਅੱਜ ਤੇ ਤੇਰਾ ਚਾਚਾ ਹੀ ਜਿੰਨੇ ਤੈਨੂੰ ਮਾਫ ਕਰਤਾ, ਕਿਤੇ ਤੂੰ ਬਾਹਰ ਇਹੋ ਜਿਹੀ ਹਰਕਤ ਕੀਤੀ ਹੁੰਦੀ ਨਾ, ਤੇਰੀ ਕੁੱਟ-ਕੁੱਟ ਚਮੜੀ ਉਹਨਾਂ ਨੇ ਉਧੇੜ ਦੇਣੀ ਸੀ। ਕਿਸ ਮੂੰਹ ਨਾਲ ਹੁਣ ਤੂੰ ਘਰਦਿਆਂ ਨੂੰ ਬੁਲਾਏਂਗਾ? ਜਿਹੜੀ ਤੂੰ ਗਲਤੀ ਕੀਤੀ ਹੈ ਨਾ, ਇਹ ਮਾਫ ਕਰਨ ਦੇ ਨਾ ਲਾਇਕ ਨਹੀਂ। ਤੇ ਮੈਂ ਨਹੀਂ ਚਾਹੁੰਦੀ ਕਿ ਤੇਰਾ ਪਰਛਾਵਾਂ ਮੇਰੇ ਪੁੱਤਰ ਤੇ ਪਵੇ। ਚੱਲ ਪੁੱਤਰ।